ਹਾਂਜੀ ਦੋਸਤੋ, ਜਿਹੜਾ ਆਪਾਂ ਆਹ ਦਰਖਤ ਦੇਖ ਰਹੇ ਹੈਗੇ, ਆਪਾਂ ਨੂੰ ਪਤਾ ਹੀ ਹੈ ਸੁਹੰਜਣੇ ਦੇ ਵਿੱਚ ਕਿੰਨੇ ਗੁਣਕਾਰ ਗੁਣ ਹੁੰਦੇ ਹੈਗੇ। ਬਹੁਤ ਗੁਣਕਾਰੀ ਬੂਟਾ ਹੈਗਾ, ਇੱਕ ਤਰ੍ਹਾਂ ਦਾ ਇਹ ਮਿਨਰਲ ਮਿਕਸਚਰ ਹੀ ਹੈਗੇ। ਆਪਾਂ ਪਰ ਬਾਜ਼ਾਰੋਂ ਦਵਾਈਆਂ ਲਿਆਉਂਦੇ ਰਹਿੰਦੇ ਹਾਂ, ਮੈਡੀਕਲ ਤੋਂ ਦਵਾਈਆਂ ਲਿਆਉਂਦੇ ਰਹਿੰਦੇ ਹਾਂ, ਪਰ ਉਹ ਸਾਰੇ ਗੁਣ ਹੀ ਇਹਦੇ ਵਿੱਚ ਹੁੰਦੇ ਹੈਗੇ। ਜੇ ਆਪਣੇ ਇੱਕ ਅੱਧਾ ਬੂਟਾ ਖੇਤ 'ਚ ਲਾਇਆ ਹੋਵੇ, ਆਪਾਂ ਤੁਰੇ ਆਉਂਦੇ ਪੱਤਾ ਖਾ ਲਈਏ, ਪਰ ਇਹ ਮੈਂ ਮੈਨੂੰ ਲੱਗਦਾ ਵੀ ਇਹ ਵੀ ਕਹਿਣਾ ਸੌਖਾ ਹੈ ਨਾ, ਕਿਉਂਕਿ ਆਪਣੇ ਲੱਗਿਆ ਤੇ ਘੌਲ ਹੀ ਆਪਣੀ ਵੀ।
ਹਾਂ, ਸਹੀ ਗੱਲ ਆ। ਇਹ ਨਾ ਆਪਣੀ ਨਾਕਾਮੀ ਆ, ਇੱਕ ਤਰ੍ਹਾਂ ਦੀ ਆਪਣੀ ਨਾਕਾਮੀ ਆ ਇਹ।
ਹਾਂ।
ਜਿਹੜਾ ਇਹ ਸੁਹੰਜਣੇ ਦਾ ਬੂਟੇ ਲੱਗੇ ਆਪਣੇ ਖੇਤ ਦੇ ਵਿੱਚ, ਤਿੰਨ ਲੱਗੇ ਵੇ ਆ। ਇਹ ਜਦੋਂ ਲਾਏ ਸੀਗੇ ਲਿਆ ਕੇ, ਉਦੋਂ ਬਹੁਤ ਮਨ ਦੇ ਵਿੱਚ ਸ਼ੌਂਕ ਸੀਗਾ ਵੀ ਕਹਿੰਦੇ ਤਿੰਨ ਸੌ ਪੈਂਹਠ ਬਿਮਾਰੀਆਂ ਨੂੰ ਤੋੜਦਾ ਇਹ, ਤੇ ਤਿੰਨ ਸੌ ਪੈਂਹਠ ਬਿਮਾਰੀਆਂ ਨੂੰ ਠੀਕ ਕਰਦਾ, ਤੇ ਵੀ ਇੱਕ ਤਰ੍ਹਾਂ ਦਾ ਮਿਨਰਲ ਮਿਕਸਚਰ ਹੀ ਆ, ਜਾਂ ਕਹਿ ਲਓ ਤਾਕਤ ਦੇ ਕੈਪਸੂਲ ਲਿਆ ਕੇ ਖਾਂਦੇ ਆਪਾਂ ਹਨਾ, ਵੀ ਉਹ ਚੀਜ਼ ਹੀ ਆ ਇਹ।
ਹਾਂ। ਹੂੰ।
ਪਰ ਨਾਕਾਮੀ ਇਹ ਆ ਵੀ ਆਪਣੇ ਖੇਤ ਦੇ ਵਿੱਚ ਹੋਣ ਦੇ ਬਾਵਜੂਦ ਵੀ ਆਪਾਂ ਇਹਦਾ ਇਸਤੇਮਾਲ ਨਹੀਂ ਕਰਿਆ ਗਾ।
ਹਾਂ।
ਵੀ ਆਪਾਂ ਮੱਝਾਂ ਗਾਵਾਂ ਨੂੰ, ਬੱਕਰੀਆਂ ਨੂੰ ਮਿਨਰਲ ਮਿਕਸਚਰ ਵੀਹ ਵੀਹ ਗ੍ਰਾਮ ਡੇਲੀ, ਪੰਦਰਾਂ ਗ੍ਰਾਮ, ਪੱਚੀ ਗ੍ਰਾਮ ਪਾਉਣੇ ਹਨਾ, ਪੰਜਾਹ ਗ੍ਰਾਮ ਮੱਝਾਂ ਨੂੰ ਕਿੰਨੇ ਕਿੰਨੇ ਮਹਿੰਗੇ ਲਿਆ ਕੇ ਪਾਉਣੇ ਆਪਾਂ। ਪਰ ਇਹ ਜਿਹੜਾ ਸਭ ਤੋਂ ਸਿਰਾ ਸਭ ਤੋਂ ਸਿਰਾ ਦਵਾਈ ਹੈ, ਮੈਡੀਸਨ ਆ ਇੱਕ ਇਹ, ਜਿਹੜੇ ਸਰੀਰ ਦੇ ਮੱਝਾਂ ਗਾਵਾਂ ਦੇ ਕੀ ਇਨਸਾਨਾਂ ਦੇ ਕੀ ਕਿੰਨੇ ਘਾਟਾਂ ਪੂਰੀਆਂ ਕਰਦਾ। ਪਰ ਆਪਣੀ ਨਾਕਾਮੀ ਇਹ ਹੋ ਗਈ, ਇੱਥੇ ਮੈਂ ਆਪਦੇ ਆਪ ਨੂੰ ਕਹਿੰਦਾ ਵੀ ਆਪਣੀ ਨਾਕਾਮੀ ਆ ਇਹ, ਵੀ ਆਪਾਂ ਇਹਨੂੰ ਪਾ ਹੀ ਨਹੀਂ ਸਕੇਗੇ। ਇਹਨੂੰ ਆਪਾਂ ਜਦੋਂ ਚੂਰਨ ਬਣਾ ਲਓ ਸੁਕਾ ਕੇ ਪੱਤਿਆਂ ਨੂੰ, ਤੇ ਮੱਝਾਂ ਨੂੰ ਘੱਟੋ ਘੱਟ ਡੇਲੀ ਸੌ ਗ੍ਰਾਮ ਪਾਊਡਰ ਪਾਈ ਚੱਲ ਗਏ ਨਾ ਇਹਦਾ, ਤੇ ਮੱਝਾਂ ਨੂੰ ਮਿਨਰਲ ਮਿਕਸਚਰ ਪਾਸਿਓਂ ਪਾਉਣ ਦੀ ਜ਼ਰੂਰਤ ਨਹੀਂ ਗੀ।
ਹੂੰ।
ਇਹਦੇ 'ਚ ਇੰਨੇ ਗੁਣ ਆ, ਮੱਝਾਂ ਫਰਾਕਲ ਨਹੀਂ ਹੁੰਦੀਆਂ ਗੀਆਂ, ਜਿਹਨੂੰ ਕਿਤੇ ਫਰਾਕ ਹੋ ਗਈ ਹਨਾ, ਰਹਿੰਦੀਆਂ ਨਹੀਂ ਆ। ਵੀ ਆਪਾਂ ਵੀ ਆਪਣੀ ਝੋਟੀ ਵੀ ਹੋਈ ਸੀ, ਕਿੰਨੇ ਆਪਾਂ ਉਹਨੂੰ ਦਵਾਈਆਂ ਬੂਟੀਆਂ ਦਿੱਤੀਆਂ।
ਹਾਂ।
ਪਰ ਅੱਜ ਆਪਾਂ ਖੇਤ ਆਪਣੇ ਦਿਮਾਗ 'ਚ ਹੀ ਆਈ ਨਾ ਪੱਠੇ ਵੱਢਦਿਆਂ ਦੇ ਵੀ ਯਾਰ ਆਪਾਂ ਲਾਏ ਸੀਗੇ, ਤੇ ਚੱਲ ਆਪਾਂ ਇਹ ਦੋਸਤਾਂ ਨਾਲ ਵੀ ਸਾਂਝੀ ਕਰ ਰਹੇ ਹਾਂ ਵੀਡੀਓ, ਵੀ ਇਹ ਗੁਣਾਂ ਦੀ ਗੁਥਲੀ। ਬਾਕੀ ਆਪਾਂ ਇੰਨਾ ਕੁ ਚੱਲ ਰਹਿ ਗਏ ਵੀ ਉਦੋਂ ਆਪਾਂ ਨੂੰ ਸੀਗਾ ਵੀ ਚੱਲ ਇਹਨੂੰ ਫਲੀਆਂ ਲੱਗਣਗੀਆਂ ਤੇ ਅਚਾਰ ਪਾਵਾਂਗੇ ਹਨਾ, ਤੇ ਇਹਨਾਂ ਨੂੰ ਤਾਂ ਨਹੀਂ ਲੱਗੀਆਂ ਗੀਆਂ, ਪਰ ਆਸੇ-ਪਾਸੇ ਸੁਹੰਜਣਾ ਦੇ ਬੂਟਿਆਂ ਨੂੰ ਬਹੁਤ ਫਲੀਆਂ ਲੱਗੀਆਂ। ਜਿਵੇਂ ਆਪਣੇ ਚਾਚੇ ਕੇ ਲੱਗਿਆ ਹੋਇਆ, ਉਹਨੂੰ ਫਲੀਆਂ ਨਾਲ ਉਹ ਭਰ ਗਿਆ ਸੀਗਾ।
ਹੂੰ।
ਉਹ ਆਪਾਂ ਫਲੀਆਂ ਲਿਆ ਕੇ ਤੇ ਬਰੀਕ ਬਰੀਕ ਇੰਚੀ ਇੰਚ ਦੀਆਂ ਕੱਟ ਕੇ ਅਚਾਰ ਬਣਾਇਆ, ਉਹ 'ਚ ਮਸਾਲੇ ਜਿਹੜੇ ਨੋਰਮਲ ਮਸਾਲੇ ਅਚਾਰਾਂ 'ਚ ਪੈਂਦੇ ਆ, ਤੇ ਬਹੁਤ ਘੈਂਟ ਅਚਾਰ ਬਣਿਆ ਇਹਦਾ। ਦੂਜੇ ਨੰਬਰ 'ਤੇ ਜਿਹੜੀ ਇਹਦੀ ਜੜ ਹੁੰਦੀ, ਜਦੋਂ ਇਹ ਛੋਟਾ ਹੁੰਦਾ ਨਾ, ਜਿਹਦਾ ਆਪਾਂ ਬੀਜ ਬੀਜ ਲਗੇ ਖੇਤ ਦੇ ਵਿੱਚ, ਕੋਈ ਵੀ ਭਰਾ ਵੀ ਐ ਨਾ ਹੋਵੇ ਵੀ ਇਹ ਭਕਾਈ ਮਾਰੀ ਜਾਂਦੇ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਨੋਟ ਕਰ ਲਿਓ।
ਹੂੰ।
ਇਹ ਹੋਰ ਸਟੇਟਾਂ ਦੇ ਵਿੱਚ, ਇੰਡੀਆ ਦੇ ਵਿੱਚ ਸੰਘਣਾ ਖੇਤੀ ਕੀਤੀ ਜਾਂਦੀ ਸੰਘਣੀ ਇਹਦੀ, ਤੇ ਜਦੋਂ ਇਹਨੂੰ ਪਟਾਈ ਹੁੰਦੀ ਹੈ ਤੇ ਮੂਲੀ ਵਾਂਗੂ ਜੜ ਨਿਕਲਦੀ, ਤੇ ਇਹਦੀਆਂ ਜੜ੍ਹਾਂ ਤੋਂ ਵੀ ਅਚਾਰ ਬਣਦਾ, ਜੜ੍ਹਾਂ ਦਾ ਅਚਾਰ ਬਣਦਾ, ਜੜ੍ਹਾਂ ਤੋਂ ਬਹੁਤ ਮੈਡੀਸਨ ਵੀ ਬਣਦੀਆਂ ਇਹਦੀਆਂ। ਵੀ ਇਹ ਨਾ ਸੋਚੋ ਵੀ ਖੜ੍ਹ ਗਏ ਯਾਰ ਇੱਥੇ ਵੀਡੀਓ ਬਣਾਉਣ ਦੇ ਮਾਰੇ ਭਕਾਈ ਮਾਰੀ ਜਾਂਦੇ ਹਨਾ, ਉਹ ਗੱਲ ਨਹੀਂ ਗੀ। ਸਰਚ ਕਰਕੇ ਦੇਖ ਲਿਓ moringa ਦੇ ਖੇਤ, ਪਤਾ ਨਹੀਂ ਹੋਰ ਸਟੇਟਾਂ ਦੇ ਵਿੱਚ ਇੰਡੀਆ 'ਚ ਇਹਦੀ ਖੇਤੀ ਕੀਤੀ ਜਾਂਦੀ ਸੰਘਣੇ ਤੌਰ 'ਤੇ, ਜਿਵੇਂ ਆਪਾਂ ਜੰਤਰ ਬੀਜਦੇ ਹਾਂ ਬੱਕਰੀਆਂ ਵਾਸਤੇ ਜਾਂ ਬਾਲਣ ਵਾਸਤੇ ਜਾਂ ਝੋਨੇ 'ਚ ਵਾਹੁਣ ਵਾਸਤੇ, ਉਵੇਂ ਇਹਨੂੰ ਬੀਜਿਆ ਜਾਂਦਾ, ਤੇ ਫਿਰ ਇਹਨੂੰ ਜੜ੍ਹਾਂ 'ਚੋਂ ਪੱਟ ਕੇ ਮੂਲੀ ਵਾਂਗੂ ਜੜ ਨਿਕਲਦੀ ਹੈ ਇਹਦੀ।
ਤੇ ਉਹਦਾ ਅਚਾਰ ਪਾਇਆ ਜਾਂਦਾ ਤੇ ਹੋਰ ਵੀ ਵੈਰਾਈਟੀਆਂ ਤਿਆਰ ਹੁੰਦੀਆਂ, ਪ੍ਰੋਡਕਟ ਤਿਆਰ ਹੁੰਦੇ ਆ। ਇਹਦੇ ਪੱਤਿਆਂ ਦਾ ਚੂਰਨ ਬਣਾ ਕੇ ਵੇਚਿਆ ਜਾਂਦਾ, ਇਹਦੀਆਂ ਫਲੀਆਂ ਸੁਕਾ ਕੇ ਉਹ ਵੇਚੀਆਂ ਜਾਂਦੀਆਂ। ਇਹ ਤਾਂ ਆਪਣੇ ਬਿਲਕੁਲ ਬੇਕਦਰੀ ਕੀਤੀ ਹੋਈ ਹੈ ਇਸ ਚੀਜ਼ ਦੀ, ਇਹ ਬਹੁਤ ਗੁਣਾਂ ਦੀ ਗੁਥਲੀ ਆ।
ਤੇ ਇਹ ਪਾਪਾ ਆਪਾਂ ਮੱਝਾਂ ਤੋਂ ਇਲਾਵਾ ਬੱਕਰੀਆਂ ਨੂੰ ਵੀ ਪਾ ਸਕਦੇ ਆਂਗੇ, ਤੇ ਕਿਹੜੇ ਤਰੀਕੇ 'ਚ ਪਾ ਸਕਦੇ ਆ? ਐ ਸਿੱਧਾ ਛਾਂਗ ਕੇ ਕਿ ਕੋਈ ਹੋਰ ਤਰੀਕਾ ਵੀ ਹੈ?
ਇਹ ਜੇ ਆਪਾਂ ਬੱਕਰੀਆਂ ਨੂੰ ਪਾਉਣਾ ਜਿਵੇਂ ਹਨਾ, ਜੇ ਆਪਾਂ ਇਹਨੂੰ ਐਂ ਤੋੜ ਕੇ ਪਾਵਾਂਗੇ ਤਾਂ ਬੱਕਰੀ ਕਦੇ ਨਹੀਂ ਖਾਂਦੀ, ਇਹਦੇ 'ਚ ਕੜੱਤਣ ਬਾਹਲੀ ਹੁੰਦੀ ਆ, ਖਾਂਦੀਆਂ ਨਹੀਂ ਬੱਕਰੀਆਂ, ਮੱਝਾਂ ਵੀ ਨਹੀਂ ਖਾਂਦੀਆਂ ਹੈਗੀਆਂ।
ਹੂੰ। ਅੱਛਾ।
ਇਹਦਾ ਆਪਾਂ ਕੀ ਕਰਨਾ, ਜਿਵੇਂ ਮੰਨ ਕੇ ਚੱਲੋ ਰਾਜਸਥਾਨ ਦੇ ਵਿੱਚ ਜੰਡ ਪੱਤੀ ਨਹੀਂ ਹੁੰਦੀ, ਜੰਡ ਪੱਤੀ ਨੂੰ ਕਟਾਈ ਕਰਕੇ ਤੇ ਉਹਦੀ ਲੌਂਗ ਝਾੜੀ ਜਾਂਦੀ ਆ, ਉਵੇਂ ਇਹਨੂੰ ਛਾਂਗ ਕੇ ਸਾਰੇ ਨੂੰ, ਇਹਦੇ ਪੱਤਿਆਂ ਨੂੰ ਛਾਂਗ ਕੇ ਤੇ ਇਹਦੀਆਂ ਆਹ ਪੱਤੇ ਝਾੜ ਕੇ ਇਹਦਾ ਸੁਕਾ ਕੇ ਪਾਊਡਰ ਚੂਰਨ ਬਣਾਇਆ ਜਾਵੇ।
ਹਾਂ। ਹਾਂ। ਹਾਂ।
ਮੈਂ ਗ੍ਰਾਈਂਡਰ ਦੇ ਵਿੱਚ, ਮੈਕਸੀ ਦੇ ਵਿੱਚ ਰਗੜ ਕੇ ਜਾਂ ਕਿਸੇ ਵੀ ਹੋਰ ਸਾਧਨ ਦੇ ਨਾਲ ਰਗੜ ਕੇ ਇਹਨੂੰ ਬਰੀਕ ਚੂਰਨ, ਤੇ ਡੇਲੀ ਦਾ ਆਪਾਂ ਭਾਂਡਾ ਮਿਣ ਸਕਦੇ ਹਾਂ ਵੀ ਜਿਹਦੇ ਵਿੱਚ ਪੰਜਾਹ ਤੋਂ ਸੌ ਗ੍ਰਾਮ ਪੈ ਜੇ ਚੂਰਨ ਇਹ, ਤੇ ਆਪਾਂ ਜਿਹੜਾ ਦਾਣਾ ਫੀਡ ਬੱਕਰੀਆਂ ਨੂੰ ਪਾਉਣੇ ਆ ਉਹਦੇ 'ਚ ਮਿਕਸ ਕਰਕੇ ਪਾਈ ਚੱਲ ਗਏ। ਸਭ ਤੋਂ ਵਧੀਆ ਚੀਜ਼ ਆ ਇਹ, ਇੱਕ ਤਰ੍ਹਾਂ ਦਾ ਕਿ ਧਾਤਾਂ ਦਾ ਚੂਰਾ ਹੀ ਬਣ ਜਾਣਾ ਇਹਨੇ।
ਠੀਕ। ਜੇ ਜਾਂ ਕੋਈ ਆਪਾਂ ਹੋਰ ਪਾਊਡਰ ਪਾਉਣੇ ਆ, ਮੋਕ ਲੱਗ ਗਈ ਜਾਂ ਫਰੇਮਾ ਹੋ ਗਿਆ, ਕੋਈ ਦਿੱਕਤ ਹੀ ਨਹੀਂ ਆਉਂਦੀ?
ਹਾਂ, ਇਹਦੇ ਨਾਲ ਇੱਕ ਪਰਸੈਂਟ ਵੀ ਦਿੱਕਤ ਨਹੀਂ ਆਉਣੀ ਗੀ। ਮੈਨੂੰ ਲੱਗਦਾ ਵੀ ਜਿਹੜੀਆਂ ਦਿੱਕਤਾਂ ਹੋਣਗੀਆਂ ਉਹ ਵੀ ਖਤਮ ਹੋਣਗੀਆਂ ਇਹਦੇ ਨਾਲ।
ਹਾਂ।
ਇਹੋ ਜਿਹੀ ਚੀਜ਼ ਆ ਇਹ moringa, ਕਿਉਂਕਿ ਆਪਾਂ ਵੀ ਸਰਚ ਕਰੀਆਂ ਹੋਈਆਂ ਚੀਜ਼ਾਂ, ਸਰਚ ਕਰਿਆ ਗੂਗਲ 'ਤੇ ਬਹੁਤ ਕੁਛ ਪਿਆ।
ਠੀਕ।
ਇਹ ਆਪਾਂ ਆਪਦੇ ਪੱਲਿਓਂ ਨਹੀਂ ਕਹਿ ਰਹੇ ਵੀ ਆਪਾਂ ਪੱਲਿਓਂ ਕਹਿ ਰਹੇ ਹਾਂ, ਗੂਗਲ 'ਤੇ ਸਰਚ ਵੀ ਮਾਰ ਸਕਦੇ ਆ ਭਰਾ ਜਿਹਨੇ ਜਿਹੜਾ ਕੋਈ ਵੀਡੀਓ ਦੇਖਦਾ ਆਪਣੀ, ਇਹਨੂੰ moringa ਟਰੀ, moringa ਚੂਰਨ, moringa ਫਲੀ ਕੁਛ ਵੀ ਸਰਚ ਕਰ ਸਕਦਾ ਤੇ ਇਹਦੇ ਇੰਨੇ ਗੁਣ ਆ ਇਹਦੇ ਵਿੱਚ ਵੀ ਉਹਦੇ ਗੂਗਲ ਤੋਂ ਸਰਚ ਕਰਕੇ ਦੇਖ ਸਕਦਾ।
ਹਾਂ। ਹੂੰ ਹੂੰ। ਨਹੀਂ, ਜਿਵੇਂ ਤੁਸੀਂ ਹੁਣ ਲਵਾ ਜਿਹਾ ਤੋੜਿਆ, ਇਹ ਲਵਾ ਲਵਾ ਹੀ ਤੋੜਨਾ ਕਿ ਜਿਹੜੇ ਮੋਟੇ ਪੱਤੇ ਆ ਗਏ ਉਹ ਵੀ ਤੋੜ ਸਕਦੇ ਆ?
ਹਾਂ, ਮੈਨੂੰ ਲੱਗਦਾ ਵੀ ਇਹਦਾ ਨਾ ਜੜ ਤੋਂ ਲੈ ਕੇ ਸੱਕ ਕੀ ਜਿਹੜਾ ਸੱਕ ਆ, ਇਹਦੀ ਗੂੰਦ ਜਿਹੜੀ ਇਹ 'ਚ ਗੂੰਦ ਨਿਕਲਦੀ, ਗੂੰਦ ਤਾਂ ਇਹਦੀ ਸਭ ਤੋਂ ਗੁਣਕਾਰੀ ਆ।
ਹੂੰ ਹੂੰ ਹੂੰ। ਅੱਛਾ।
ਜਿਹੜੀਆਂ ਆਪਾਂ ਮੰਨ ਲਓ ਪੰਜੀਰੀਆਂ ਬਣਾਉਂਦੇ ਆ ਗੋਡਿਆਂ ਦੇ ਦਰਦਾਂ ਦੁਰਦਾਂ ਤੋਂ ਹਨਾ ਸਮਾਨ ਪਾ ਕੇ, ਉਹਦੇ ਵਿੱਚ ਆ moringa ਦੀ ਸੁਹੰਜਣੇ ਦੀ ਗੂੰਦ ਪੈਂਦੀ ਆ।
ਹਾਂ ਹਾਂ।
ਇਹਦੀ ਗੂੰਦ ਵੀ ਬਹੁਤ ਗੁਣਕਾਰੀ ਆ ਤੇ ਖਾਣ 'ਚ ਵੀ ਤੁਸੀਂ, ਮੈਂ ਨਾ ਇੱਥੋਂ ਖਾ ਕੇ ਵੇਖੀ ਸੀ ਇੱਕ ਦਿਨ, ਤੇ ਖਾਣ 'ਚ ਵੀ ਬਹੁਤ ਸਵਾਦ ਹੁੰਦੀ ਹੈ।
ਅੱਛਾ।
ਇਹ ਤਾਂ ਕੌੜਾ ਹੁੰਦਾ ਨਾ ਖਾਣ 'ਚ ਵੀ, ਕੜੱਤਣ ਬਹੁਤ ਆ ਵੀ ਜੀਅ ਨਹੀਂ ਕਰਦਾ ਖਾਣ ਨੂੰ, ਆਪਾਂ ਸਹੀ ਦੱਸਾਂ ਮੈਂ ਤੈਨੂੰ। ਪਰ ਜਿਹੜੀ ਗੂੰਦ ਆ, ਗੂੰਦ ਬਹੁਤ ਸਵਾਦ ਹੁੰਦੀ ਹੈ ਇਹਦੀ।
ਹੂੰ ਹੂੰ।
ਜਿਹੜਾ ਇਹਦੀ ਫਲੀ ਤੋਂ ਅਚਾਰ ਪੈਂਦਾ ਉਹ ਵੀ ਬਹੁਤ ਜ਼ਿਆਦਾ ਸਵਾਦ ਹੁੰਦਾ, ਉਹ ਤਾਂ ਤੂੰ ਵੀ ਖਾਧਾ ਹਨਾ।
ਹਾਂ, ਉਹ ਤਾਂ ਉਹ ਤਾਂ ਵਧੀਆ। ਹਾਂ ਹਾਂ, ਉਹ ਬਹੁਤ ਵਧੀਆ।
ਹਾਂ, ਤੇ ਬਾਕੀ ਹੁਣ ਆਪਾਂ ਇਹ ਸ਼ੁਰੂ ਕਰ ਰਹੇ ਹਾਂ ਇਸ ਚੀਜ਼ ਨੂੰ। ਇਹਨੂੰ ਹੁਣ ਇਸ ਨੂੰ ਛਾਂਗ ਕੇ ਨਾ ਆਪਾਂ ਸੁਕਾ ਕੇ ਪਾਊਡਰ ਬੱਕਰੀਆਂ ਨੂੰ ਲਾਜ਼ਮੀ ਪਾਇਆ ਕਰਨਾ, ਸੌ ਗ੍ਰਾਮ ਮੰਨ ਕੇ ਪੰਜਾਹ ਗ੍ਰਾਮ ਬੱਕਰੀ ਨੂੰ ਡੇਲੀ ਪਾਇਆ ਹੀ ਕਰਨਾ ਆਪਾਂ ਇਹ ਫੀਡ ਦੇ ਵਿੱਚ।
ਹੂੰ ਹੂੰ।
ਫੀਡ ਤਾਂ ਆਪਾਂ ਪਾਉਣੀ ਪਾਉਣੀ, ਉਹ ਤਾਂ ਬੰਦ ਕਰਨੀ ਨਹੀਂ, ਉਹਦੇ ਵਿੱਚ ਮਿਕਸ ਕਰ ਦਿਆ ਕਰਾਂਗੇ ਇਹਨੂੰ ਸੁਕਾ ਕੇ।
ਹਾਂ ਹਾਂ।
ਪੱਕਾ ਰੂਟੀਨ ਬਣਾਵਾਂਗੇ ਆਪਾਂ ਤੇ ਫਿਰ ਆਪਾਂ ਦੇਖਦੇ ਹਾਂ ਰਿਜ਼ਲਟ ਕੀ ਨਿਕਲਦੇ ਆ ਇਹਦੇ। ਇਹਦਾ ਨੁਕਸਾਨ ਕੋਈ ਨਹੀਂ, ਫਾਇਦਾ ਹੀ ਆ।
ਠੀਕ ਆ। ਪੱਤੇ ਜੜ ਤੋਂ ਲੈ ਕੇ ਜਮਾਂ ਲਵੇ ਪੱਤੇ ਤੱਕ ਹਰੇਕ ਚੀਜ਼ ਇਹਦੀ ਵਰਤੀ ਜਾਂਦੀ ਆ।
ਹਾਂ, ਇਹਦੀ ਹਰ ਇੱਕ ਚੀਜ਼ ਵਰਤੀ ਜਾਂਦੀ ਹੈ ਇਹਦੀ। ਬਾਕੀ ਇਹ ਕੋਈ ਐਡਾ ਉਹ ਨਹੀਂ, ਸਖਤ ਨਹੀਂ ਗਾ, ਇਹ ਬਹੁਤ ਨਰਮ ਵੈਰਾਈਟੀ ਆ। ਵੀ ਇਹਦਾ ਐਵੇਂ ਨਹੀਂ ਗਾ ਵੀ ਜੇ ਮੁੱਢ ਵੱਢ ਲਿਆ ਤਾਂ ਆਪਾਂ ਚਰਾ ਕੇ ਫੱਟੇ ਕੱਢ ਲਾਂਗੇ ਹਨਾ ਉਹਦੇ ਵਿੱਚੋਂ, ਉਹ ਚੀਜ਼ ਨਹੀਂ ਇਹ ਹੈ।
ਹਾਂ।
ਬਿਲਕੁਲ ਹੀ ਪੋਲਾ ਜਿਹਾ, ਜਿਵੇਂ ਮੂਲੀ ਨਹੀਂ ਗਲ ਕੇ ਜਾਲੀ ਬਣ ਜਾਂਦੀ ਹਨਾ, ਪੱਕ ਕੇ ਮੂਲੀ ਨੂੰ ਆਪਾਂ ਜਦੋਂ ਸੁਕਾ ਲਈਏ ਉਹਦਾ ਜਾਲਾ ਜਿਹਾ ਨਿਕਲ ਜਾਂਦਾ ਵਿੱਚੋਂ, ਪਾਣੀ ਜਿਹਾ ਨਿਕਲ ਕੇ ਜਾਲ ਜਿਹਾ ਬਣ ਜਾਂਦਾ ਉਹਦਾ।
ਹੂੰ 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 ਹੂੰ
ਇਹਦਾ ਇਹ ਉਹੋ ਜਿਹਾ ਹੀ ਹੁੰਦਾ ਵੀ ਜਾਲਾ ਜਿਹਾ ਬਣ ਜਾਂਦਾ ਸੁੱਕ ਕੇ ਇਹ, ਵੀ ਲੱਕੜ ਦੀ ਇਹੋ ਜਿਹੀ ਇੰਨੀ ਨਰਮ ਲੱਕੜ ਆ, ਪੋਲੀ ਲੱਕੜ ਦਾ ਇਹ। ਤੇ ਰਗੜਨਾ ਵੀ, ਪੱਤੇ ਵੀ ਰਗੜਨੇ ਸੌਖੇ ਆ, ਇਹਦੀਆਂ ਫਲੀਆਂ ਵੀ ਸੁਕਾ ਕੇ ਰਗੜਨੀਆਂ ਸੌਖੀਆਂ, ਵੀ ਇੰਨਾ ਗੁਣਕਾਰੀ ਚੀਜ਼ ਆ ਇਹ। ਕਿਉਂਕਿ ਪਹਿਲਾਂ ਤੋਂ ਹੀ ਹਰ ਇੱਕ ਬੰਦਾ, ਮੈਨੂੰ ਨਹੀਂ ਲੱਗਦਾ ਕੋਈ ਬੰਦਾ ਅਣਜਾਣ ਹੋਵੇ ਵੀ ਜਾਂ ਕਿਸੇ ਬੰਦੇ ਨੇ ਡਾਕਟਰਾਂ ਤੋਂ ਇਹ ਸੁਣਿਆ ਨਾ ਹੋਵੇ ਹਨਾ ਵੀ ਇਹਦੇ ਇੰਨੇ ਗੁਣ ਆ।
ਹੂੰ
ਪਰ ਆਪਾਂ ਵਰਤਿਆ ਕਿਸੇ ਨੇ ਵੀ ਨਹੀਂ ਗਾ, ਕਿਉਂਕਿ ਆਪਾਂ ਖੁਦ ਆਪਦੇ ਲੱਗਿਆ ਹੋਇਆ ਵੀ ਆਪਾਂ ਫਲੀਆਂ ਦਾ ਅਚਾਰ ਤਾਂ ਪਾ ਕੇ ਖਾਈ ਜਾਂਦੇ, ਪਰ ਪੱਤੇ ਨਹੀਂ ਤੋੜ ਕੇ ਖਾਧੇ ਕਿਤੇ।
ਲੱਗਿਆ ਆਪਣੇ ਤਾਂ। ਹਾਂ,
ਕੀ ਆਖਣਾ ਖੇਤ ਆ ਕੇ ਖਾ ਲਏ ਹੁਣ ਦੋ ਚਾਰ, ਪਰ ਰੂਟੀਨ ਦੇ ਵਿੱਚ ਜਿਹੜਾ ਬੰਦਾ ਖਾਂਦਾ ਉਹਨੂੰ ਪਤਾ ਇਸ ਚੀਜ਼ ਦਾ ਵੀ ਇਹਦੇ 'ਚ ਕਿੰਨੇ ਗੁਣ ਆ।
ਖਾ ਲਏ ਹੁਣ। ਹੂੰ ਹੂੰ ਹੂੰ
ਬਾਕੀ ਇਹਦੇ ਨਾ ਸੁੰਜ moringa ਕੈਪਸੂਲ ਵੀ ਆਉਂਦੇ ਇੱਕ, ਜਾਣੀ ਕਿ ਇਹਨੂੰ ਸੋਧ ਕੇ ਹੋਰ ਇਹਦੇ 'ਚ ਗੁਣ ਕੱਢ ਕੇ ਵੀ ਲੈਬੋਰਟਰੀਆਂ ਦੇ ਵਿੱਚ ਇਹਦੇ ਤੋਂ ਕੈਪਸੂਲ ਤਿਆਰ ਕੀਤੇ ਜਾਂਦੇ ਆ ਤਾਕਤ ਵਾਲੇ, ਤੇ ਲੋਕ ਉਹ ਮਹਿੰਗੇ ਕੈਪਸੂਲ ਖਾਂਦੇ ਆ, ਪਰ ਆਪਾਂ ਆਪਦੇ ਖੇਤ 'ਚ ਖੜਾ ਨਹੀਂ ਖਾ ਸਕਦੇ ਗੇ।
ਅੱਛਾ। ਹਾਂ। ਨਹੀਂ, ਇੱਕ ਫਿਰ ਇਹ ਜਿਹੜੇ ਆਪਣੇ ਅੱਗੇ ਆ ਗਏ, ਇਹਦੀਆਂ ਵੈਰਾਈਟੀਆਂ ਅੱਡੋ ਅੱਡ ਇਹ, ਜਿਵੇਂ ਆਹ
ਨਹੀਂ, ਹਾਂ, ਆਹ ਮੈਨੂੰ ਲੱਗਦਾ ਵੀ ਇਹਦੀ ਵੈਰਾਈਟੀ ਥੋੜ੍ਹੀ ਜਿਹੀ ਹੋਰ ਆ, ਇਹ ਮੋਟੇ ਪੱਤਿਆਂ 'ਚ ਆ, ਤੇ ਜਿਹੜਾ ਆਹ ਆ ਗਿਆ ਇਹ ਬਰੀਕ ਪੱਤਿਆਂ 'ਚ ਆ।
ਆਹ ਆਹ ਦੂਜਾ ਆ ਗਿਆ। ਹਾਂ।
ਤੇ ਇਹਨੂੰ ਆਪਣੇ ਨਾ ਇੱਕ ਜਿਵੇਂ ਆਪਾਂ ਲਾਇਆ ਸੀ ਵੀ ਫਲੀਆਂ ਲੱਗਣਗੀਆਂ, ਇਹਨਾਂ ਨੂੰ ਫਲੀਆਂ ਨਹੀਂ ਲੱਗੀਆਂ, ਐਸ ਨੂੰ ਹਾਈਬ੍ਰਿਡ ਜਿਹਨੂੰ ਫਲੀਆਂ ਲੱਗੀਆਂ, ਤੇ ਬਾਕੀ ਇਹਨਾਂ ਨੂੰ ਫਲੀਆਂ ਨਹੀਂ ਲੱਗੀਆਂ ਹਜੇ ਤੱਕ।
ਅੱਛਾ।
ਤੇ ਖੜੇ ਆਪਾਂ, ਕੋਈ ਚੱਕਰ ਨਹੀਂ ਗਾ, ਲੱਗੇ ਹੋਣਗੀਆਂ ਕਿਸੇ।
ਫਲੀਆਂ ਕਿਹੜਾ ਜ਼ਰੂਰੀ ਹੈ ਹਨਾ ਫਿਰ, ਜਦੋਂ ਪੱਤੇ ਹੀ ਬਹੁਤ ਆ।
ਹਾਂ, ਇਹਦੇ ਪੱਤਿਆਂ 'ਚ ਹੀ ਗੁਣ ਬਹੁਤ ਜ਼ਿਆਦੇ ਆ।
ਹਾਂ, ਇੱਕ ਬਾਪਾ ਜਿਹੜੀ ਜ਼ਿਆਦਾ ਐ ਗੁਣਕਾਰੀ ਚੀਜ਼ ਹੁੰਦੀ ਆ ਹਨਾ, ਉਹ ਇੱਕ ਵਾਰੀ ਆਪਾਂ ਵੱਢ ਲਈਏ ਤੇ ਦੂਜੀ ਵਾਰ ਨਾ ਬਹੁਤ ਮੈਜੋਰਟੀ ਆਫ ਥਿੰਗਸ ਹਨਾ ਹੁੰਦੀਆਂ ਨਹੀਂ ਉਹ।
ਹੂੰ ਹੂੰ ਹੂੰ
ਤੇ ਇਹਦਾ ਕੀ ਹੈ, ਇਹ ਇੱਕ ਵਾਰੀ ਆਪਾਂ ਛਾਂਗ ਤਾਂ ਦੂਜੀ ਵਾਰ ਫੁੱਟਿਆ ਹੁੰਦਾ।
ਇਹ ਨਾ ਇੱਕ ਆਪਣੇ ਉਹਦੇ ਵਿੱਚ ਪਰਲੇ ਪਾਸੇ ਅੰਜੀਰਾਂ ਦੇ ਵਿੱਚ ਆ ਗਿਆ ਸੀਗਾ, ਤੇ ਅੰਜੀਰਾਂ ਨੂੰ ਨੱਪ ਲਿਆ ਸੀਗਾ ਸੁਹੰਜਣੇ ਨੇ।
ਹਾਂ।
ਉਹ ਆਪਾਂ ਅੱਧ ਵਿਚਾਲਿਓਂ ਕਰਕੇ ਵੱਢਤਾ ਸੀਗਾ ਵੀ ਚੱਲ ਦੋ ਬੂਟੇ ਹੈਗੇ ਆ, ਇੱਕ ਵੱਢ ਦਿੰਨੇ ਆ।
ਹੂੰ।
ਉਹ ਹੁਣ ਐ ਮੰਨ ਲਾ ਵੀ ਫੇਰ ਫੇਰ ਉਹ ਦੇਖ ਵੀ ਦੂਰੀ ਯਾਰ ਨਿਕਲਿਆ ਖੜਾ ਵਿੱਚ, ਉਹ ਬਹੁਤ ਹੁੰਦਾ।
ਇਹਨੇ ਮੈਨੂੰ ਲੱਗਦਾ
ਇਹਦੀ ਤਾਂ ਪ੍ਰੋਡਕਸ਼ਨ ਇੰਨੀ ਆ ਨਾ, ਗੱਲਾਂ ਹੀ ਛੱਡ ਦੇ,
ਇਹਨੂੰ ਸਮਾਂ ਨਹੀਂ ਕਾਫੀ ਲੱਗ ਗਿਆ
ਕੋਈ ਸਮਾਂ ਨਹੀਂ ਲੱਗਦਾ ਗਾ। ਦੇਖ ਲੈ, ਇਹ ਤਾਂ ਮੈਂ ਤੋੜਤੀਆਂ, ਫੇਰ ਡਾਹਣੀਆਂ ਤੋੜਨੀਆਂ ਪੈ ਜਾਂਦੀਆਂ।
ਅੰਜੀਰਾਂ ਕਰਕੇ।
ਹਾਂ, ਅੰਜੀਰਾਂ ਕਰਕੇ ਐਵੇਂ ਅੰਜੀਰਾਂ ਨੂੰ ਨੱਪ ਲੈਂਦਾ ਇਹ ਤੇ, ਪਰ ਹੁੰਦਾ ਬਹੁਤ ਜ਼ਿਆਦਾ।
ਅੱਛਾ।
ਇਹਦੀ ਮਹਿਕ ਬਹੁਤ ਵਧੀਆ, ਜਿਵੇਂ ਮਹਿਕ ਆ ਨਾ, ਖੁਸ਼ਬੂ ਇਹਦੀ ਉਹ ਬਹੁਤ ਵਧੀਆ, ਪਰ ਖਾਣ 'ਚ ਕੜੱਤਣ ਆ।
ਇਹਨੂੰ
ਇਹਨੂੰ ਸੁਕਾ ਕੇ ਚੂਰਨ ਖਾਧਾ ਜਾਵੇ ਜਾਂ ਸੁਕਾ ਕੇ ਪਾਣੀ ਦੇ ਵਿੱਚ ਉਬਾਲ ਕੇ ਪਾਣੀ ਪੀਤਾ ਜਾਵੇ ਤਾਂ ਗੁਣਕਾਰੀ ਆ।
ਹੂੰ
ਬਾਕੀ ਸਰਚ ਕਰਕੇ ਦੇਖ ਲਓ ਹਰ ਇੱਕ ਭਰਾ ਵੀ ਕੀ ਇਹ 'ਚ।
ਹਾਂ, ਡਾਹਣੀ ਹਿਲਾਉਣ ਨਾਲ ਕਿੰਨੀ ਵਾਸ਼ਨਾ ਆਈ ਹੈ ਨਾ।
ਹਾਂ, ਵਾਸ਼ਨਾ ਆਉਂਦੀ ਇਹਨਾਂ ਦੀ, ਸਮੈਲ ਆਉਂਦੀ, ਬਹੁਤ ਵਧੀਆ ਚੀਜ਼ ਆ ਇਹ।
ਹਾਂ ਹਾਂ, ਆਉਂਦੀ ਆ, ਆਉਂਦੀ ਆ।
ਅੱਛਾ, ਜੇ ਆਏ ਸਾਲ ਭਾਵੇਂ ਦੀ ਛਾਂਗ ਲਈਏ ਤੇ ਥੋੜੇ ਟਾਈਮ 'ਚ ਗਰੋਥ ਕਰ ਜਾਂਦਾ।
ਹਾਂ ਹਾਂ, ਓਨਾ ਹੀ ਵਧੀਆ ਜਾਂਦੀਆਂ ਪੋਲੀਆਂ ਡਾਹਣੀਆਂ ਨਵੀਆਂ, ਨਾਲੇ ਪੱਤੇ ਬਹੁਤ ਸੋਹਣੇ ਨਿਕਲਦੇ, ਹਰੇਕ ਚਾਰ ਨਿਕਲਦੇ ਪੱਤੇ। ਬਹੁਤ ਵਧੀਆ ਚੀਜ਼ ਆ ਇਹ।
ਲਓ ਵੀ ਦੋਸਤੋ, ਤੁਸੀਂ ਕਰ ਸਕਦੇ ਆ ਟਰਾਈ ਆ ਕੇ ਇੱਥੇ ਕਰਕੇ ਵੇਖਣਾ ਤਾਂ।
ਹਾਂ।